ਆਵਾਜ਼-ਏ-ਪੰਜਾਬ ਫਰੰਟ ਦੇ ਕਾਂਗਰਸ 'ਚ ਰਲੇਵੇਂ ਦੀਆਂ ਖਬਰਾਂ ਨੇ ਪਾਰਟੀ ਟਿਕਟ ਦੀ ਉਮੀਦ ਲਾਈ ਬੈਠੇ ਕਾਂਗਰਸੀਆਂ ਦੀਆਂ ਨੀਂਦਾਂ ਉਡਾ ਕੇ ਰੱਖ ਦਿੱਤੀਆਂ ਨੇ। ਆਤਮਨਗਰ ਤੇ ਸਾਊਥ ਹਲਕੇ ਦੇ ਕਾਂਗਰਸੀਆਂ ਨੂੰ ਡਰ ਸਤਾ ਰਿਹਾ ਹੈ ਕਿ ਕਿਤੇ ਪਾਰਟੀ ਉਹਨਾਂ ਦਾ ਪੱਤਾ ਸਾਫ਼ ਕਰਕੇ ਬੈਂਸ ਭਰਾਵਾਂ ਨੂੰ ਹੀ ਟਿਕਟ ਨਾ ਥਮਾ ਦੇਵੇ। ਇਹਤਿਆਤ ਵਜੋਂ ਇਕੱਠੇ ਹੋਏ ਕਾਂਗਰਸੀ ਟਿਕਟ ਦੇ ਦਾਅਵੇਦਾਰਾਂ ਨੇ ਇਸ ਰਲੇਵੇਂ ਦਾ ਵਿਰੋਧ ਕਰਦਿਆਂ ਸਾਂਸਦ ਰਵਨੀਤ ਬਿੱਟੂ ਨੂੰ ਮੰਗ ਪੱਤਰ ਸੌਂਪਿਆ।
ਇਹ ਬੇਨਤੀ ਪੱਤਰ ਸਾਰਿਆਂ ਵੱਲੋਂ ਸੌਂਪਿਆ ਜਾ ਰਿਹਾ ਕਿ ਜੋ ਹਲਕਾ ਆਤਮਨਗਰ ਦੇ ਵਿੱਚ ਜਿਹੜੇ ਵੀ ਕਰਦੇ ਨੇ, ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਲਈ ਕੰਮ ਕਰ ਰਹੇ ਨੇ, ਤੇ ਉਹਨਾਂ ਲੋਕਾਂ ਦੇ ਵਿੱਚੋਂ ਹੀ ਕਿਸੇ ਨੂੰ ਕਾਂਗਰਸ ਪਾਰਟੀ ਦੀ ਟਿਕਟ ਦਿੱਤੀ ਜਾਵੇ।
ਤੇ ਦੂਜੀ ਗੱਲ, ਕਾਂਗਰਸ ਪਾਰਟੀਆਂ ਸ਼ਰਤਾਂ ਥੋੜੀ ਮੰਨੂ ਵੀ ਸਾਨੂੰ ਜੀ ਪੰਦਰਾਂ ਸੀਟਾਂ ਦੇ ਦਿਓ, ਸਾਨੂੰ ਆਹ ਦਿਓ। ਪਹਿਲਾਂ ਕਾਂਗਰਸ ਪਾਰਟੀ ਜੇ ਕਿਸੇ ਨੇ ਜੁਆਇਨ ਕਰਨੀ ਆ, ਉਹ ਕਾਂਗਰਸ ਪਾਰਟੀ ਦੇ ਥੱਲੇ ਬੈਨਰ ਥੱਲੇ ਆਵੇ ਤੇ ਫਿਰ ਉਦੋਂ ਬਾਅਦ ਉਹ ਪੰਜੇ ਥੱਲੇ ਇਲੈਕਸ਼ਨ ਲੜਨ ਦੀ ਗੱਲ ਕਰੇ। ਜੇ ਪਾਰਟੀ ਨੂੰ ਟਿਕਟ ਦਊ ਤਾਂ ਦਊਗੀ, ਪਰ ਜੇ ਕੋਈ ਗਠਬੰਧਨ ਆ ਕੇ ਜੀ ਮੈਂ ਪੰਜੇ ਤੇ ਨਹੀਂ ਲੜਨਾ, ਅਸੀਂ ਆਪਣੀ ਮਨਮਰਜ਼ੀਆਂ ਕਰਨੀਆਂ, ਉਹ ਕਾਂਗਰਸ ਪਾਰਟੀ ਨੇ ਨਾ ਕਦੇ ਮੰਨਿਆ ਨਾ ਮੰਨਣਾ।
ਹਾਲਾਂਕਿ ਚੌਥੇ ਫਰੰਟ ਨੇ ਕਾਂਗਰਸ 'ਚ ਸ਼ਾਮਿਲ ਹੋਣਾ ਹੈ ਜਾਂ ਨਹੀਂ, ਇਹ ਸਥਿਤੀ ਅਜੇ ਸਪਸ਼ਟ ਨਹੀਂ ਹੋਈ, ਪਰ ਇਸ ਤੋਂ ਪਹਿਲਾਂ ਇਸ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ। ਲੁਧਿਆਣਾ ਤੋਂ ਨਰਿੰਦਰ ਮਹਿੰਦਰੂ, Jagbani ਟੀਵੀ।